ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਪਬਲਿਕ ਕਾਲਜ ਦੇ ਵਿਦਿਆਰਥੀਆਂ ਵੱਲੋਂ ਐਨਐਸਐਸ ਵਿਭਾਗ ਤੇ ਐਨਸੀਸੀ ਦੇ ਵਿਭਾਗ ਵੱਲੋਂ ਮਨਾਇਆ ਜਾ ਰਿਹਾ ਹੈ। ਪਬਲਿਕ ਕਾਲਜ ਦੇ ਪ੍ਰਿੰਸੀਪਲ ਡਾਕਟਰ ਹਰਕੀਰਤ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਵਿਦਿਆਰਥੀ ਹੈ, ਜਿਹੜੇ ਨੌਜਵਾਨ ਹੈ ਸਾਡੇ ਅੱਜ ਦੇ, ਉਹਨਾਂ ਨੂੰ ਆਪਣੇ ਦੇਸ਼ ਦੇ ਇਤਿਹਾਸ, ਆਜ਼ਾਦੀ ਘੁਲਾਟੀ, ਸੁਤੰਤਰਤਾ ਸੈਨਾਨੀ, ਉਹ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਹੈ, ਉਹਨਾਂ ਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਔਰ ਉਸ ਦੇ ਲਈ ਉਪਰਾਲਾ ਕੀਤਾ ਗਿਆ ਹੈ। ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।
ਸਾਡੇ ਕੋਲੇ ਪਰਸਨੈਲਿਟੀਜ਼ ਨੇ, ਇਤਿਹਾਸ ਦੇ ਵਿੱਚ ਪਈਆਂ ਨੇ, ਕਿੱਡੇ ਕਿੱਡੇ ਉਹਨਾਂ ਦੇ ਯੋਗਦਾਨ ਨੇ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ, ਇਤਿਹਾਸ ਦੇ ਵਿੱਚ। ਅਸੀਂ ਉਹਨਾਂ ਨੂੰ ਦੇਖੀਏ, ਆਪਣੀ ਜ਼ਿੰਦਗੀ 'ਚ ਅਪਣਾਈਏ, ਅੱਗੇ ਤੁਰੀਏ। ਅਸੀਂ ਆਪਣੇ ਮਾਪਿਆਂ ਦਾ ਵਿਸ਼ਵਾਸ ਬਣਾ ਕੇ ਰੱਖੀਏ, ਆਪਣੇ ਅਧਿਆਪਕਾਂ ਦਾ ਵਿਸ਼ਵਾਸ ਬਣਾ ਕੇ ਰੱਖੀਏ। ਅਸੀਂ ਕਿਤੇ ਵੀ ਸ਼ੱਕ ਦੀ ਨਜ਼ਰ ਦੇ ਵਿੱਚ ਨਾ ਆਈਏ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਅਸੀਂ ਕਰੀਏ, ਪਾਰਟੀਸਪੇਟ ਕਰੀਏ। ਇਸ ਲਈ ਮੈਂ ਤੁਹਾਨੂੰ ਇਹੀ ਜਿਹੜਾ ਹੈ ਸੇਧ ਦਊਂਗਾ ਕਿ ਤੁਹਾਡੇ ਤੇ ਤੁਹਾਡੇ ਪੇਰੈਂਟਸ ਨੇ ਕਿੰਨਾ ਵਿਸ਼ਵਾਸ ਕਰਕੇ ਇੱਥੇ ਤੁਹਾਨੂੰ ਭੇਜਿਆ ਹੋਇਆ। ਜੇ ਤੁਸੀਂ 10ਵੀਂ ਦੇ ਵਿੱਚ 100 ਬੱਚਾ ਸੀ ਤਾਂ ਉਹਦੇ ਵਿੱਚ ਅੱਗੇ ਹਾਇਰ ਐਜੂਕੇਸ਼ਨ ਲਈ ਕਿੰਨੇ ਬੱਚੇ ਗਏ, ਉਸ ਨੂੰ ਘਰੇ ਬਿਠਾ ਲਿਆ ਹੋਣਾ। ਉਹਨਾਂ ਬੱਚਿਆਂ ਤੇ ਉਹਨਾਂ ਪੇਰੈਂਟਸ ਨੇ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ, ਨਹੀਂ ਸਾਡੇ ਬੱਚੇ ਗਲਤ ਰਾਹ ਤੇ ਨਾ ਤੁਰ ਜਾਣ, ਗਲਤ ਕੰਮਾਂ 'ਚ ਨਾ ਪੈ ਜਾਣ। ਲੇਕਿਨ ਤੁਸੀਂ ਉਹ ਵਿਸ਼ਵਾਸ ਬਣਾਉਣਾ, ਟੀਚਰ ਤੁਹਾਡੇ ਨਾਲ ਨੇ, ਹਰ ਵੇਲੇ ਤੁਹਾਡੇ ਨਾਲ ਨੇ। ਜੇ ਤੇ ਕੋਈ ਪ੍ਰੋਬਲਮ, ਸਮੱਸਿਆ ਆਉਂਦੀ, ਤੁਸੀਂ ਆਪਣੇ ਟੀਚਰਸ ਨੂੰ ਦੱਸਣਾ। ਇਸ ਲਈ ਮੈਂ
ਮਾਲਵੇ ਦਾ ਅਣਖੀ ਸੂਰਮਾ ਆਖਣ ਜਿਸ ਨੂੰ ਸਰਦਾਰ ਵੇ, ਟਹਿਲ ਸਿੰਘ ਹਰਨਾਮ ਕੌਰ ਦਾ ਜਾਇਆ, ਖੁੱਸ ਗਿਆ ਨਿੱਕੀ ਉਮਰੇ ਘਰ ਬਾਰ ਵੇ। ਰੱਬ ਦਾ ਸਾਇਆ ਹੀ ਆਖਰ ਸਾਇਆ, ਕਿ ਰੱਬ ਦਾ ਸਾਇਆ ਹੀ ਆਖਰ ਸਾਇਆ, ਗੁਰੂ ਦੀ ਧਰਤੀ ਨੇ ਲਿਆ ਬੁੱਕਲ ਮਾਰ ਵੇ। ਜਵਾਨੀ ਦੀ ਅੰਗਿਆਰੀ ਅਜੇ ਫੁੱਟੀ ਹੀ ਸੀ, ਕਿ ਜਵਾਨੀ ਦੀ ਅੰਗਿਆਰੀ ਹਜੇ ਫੁੱਟੀ ਹੀ ਸੀ, 1919 ਦਾ ਸਾਕਾ ਦੇ ਗਿਆ ਫੱਟ ਹਜ਼ਾਰ ਵੇ। ਮੁਜਰਾਕਾਰੀਆਂ ਦੀ ਤ੍ਰੇਹ ਬੁਝਾਉਂਦਾ ਰਿਹਾ, ਗੋਰਿਆਂ ਦੀ ਤਫੰਗ ਕਰ ਗਈ ਉਜਾੜ ਵੇ। ਜ਼ੁਲਮ ਦਾ ਗਵਾਹ ਮਿੱਟੀ ਮੱਥੇ ਲਾਈ, ਕਿ ਜ਼ੁਲਮ ਦਾ ਗਵਾਹ ਮਿੱਟੀ ਮੱਥੇ ਲਾਈ, ਖਾਧੀ ਕਸਮ ਬਦਲਾ ਲੈਣਾ ਇੱਕ ਵਾਰ ਵੇ। ਅਣਖ ਤੇ ਕ੍ਰਾਂਤੀ ਦੀ ਫੁੱਟੀ ਕਰੂੰਬਲ, ਕਿ ਅਣਖ ਤੇ ਕ੍ਰਾਂਤੀ ਦੀ ਫੁੱਟੀ ਕਰੂੰਬਲ, ਹੁਣ ਬੋਹੜ ਬਣਨ ਲਈ ਤਿਆਰ ਵੇ।
ਅੱਜ ਅਸੀਂ ਸ਼ਹੀਦ ਊਧਮ ਸਿੰਘ ਹੋਰਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਇਸ ਦੇ ਵਿੱਚ ਅਸੀਂ ਯੂਥ ਨੂੰ ਇੱਕ ਪ੍ਰੇਰਨਾ ਦੇਣੀ ਆ, ਕਿਉਂਕਿ ਜਿਸ ਤਰ੍ਹਾਂ ਉਥਲ ਪੁਥਲ ਸਾਡੇ ਸਮਾਜ ਵਿੱਚ ਪੈਦਾ ਹੋਈ ਹੋਈ ਆ, ਸਾਡੀ ਜਵਾਨੀ ਦਿਸ਼ਾਹੀਨ ਆ, ਅਤੇ ਅੱਜ ਵੀ ਉਹੋ ਜਿਹੇ ਹੀ ਹਾਲਾਤ ਨੇ ਜਦੋਂ ਸ਼ਹੀਦ ਊਧਮ ਸਿੰਘ ਹੋਰੀ ਪੈਦਾ ਹੋਏ ਸਨ। ਅਤੇ ਅਸੀਂ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ, ਇਸ ਦੇ ਤਹਿਤ ਵਿਦਿਆਰਥੀਆਂ ਨੂੰ ਅਸੀਂ ਇਸ ਗੱਲੋਂ ਪ੍ਰੇਰਨਾ ਦੇ ਰਹੇ ਹਾਂ ਕਿ ਉਹਨਾਂ ਨੇ ਇਸ ਹਾਲਾਤਾਂ ਦੇ ਨਾਲ ਕਿੱਦਾਂ ਸਿੰਜਣਾ ਹੈਗਾ। ਮੈਂ ਇੱਕ ਉਦਾਹਰਨ ਦੇਵਾਂਗੀ, ਜਿਵੇਂ ਅੱਜ ਕੱਲ੍ਹ ਬੱਚੇ ਪੜ੍ਹ ਨਹੀਂ ਰਹੇ ਕਾਲਜਾਂ ਦੇ ਵਿੱਚ ਅਤੇ ਉਹਨਾਂ ਵਿੱਚ ਹੋੜ ਲੱਗੀ ਹੋਈ ਅਸੀਂ ਵਿਦੇਸ਼ ਵਿੱਚ ਜਾਈਏ, ਅਤੇ ਸ਼ਹੀਦ ਊਧਮ ਸਿੰਘ ਹੋਰੀ ਵੀ ਵਿਦੇਸ਼ ਵਿੱਚ ਗਏ ਸੀਗੇ ਅਤੇ ਬਾਅਦ ਵਿੱਚ ਉਹ ਦੇਸ਼ ਦੇ ਵਿੱਚ ਆ ਕੇ ਭਗਤ ਸਿੰਘ ਹੋਰਾਂ ਨਾਲ ਮਿਲ ਕੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਜਿਹੜਾ ਉਹਨਾਂ ਨੇ ਕੰਮ ਕੀਤਾ, ਕਿਉਂਕਿ ਉਹ ਦੇਸ਼ ਨੂੰ ਸੁਧਾਰਨਾ ਚਾਹੁੰਦੇ ਸਨ। ਅਤੇ ਅਸੀਂ ਯੂਥ ਤੋਂ ਇਹੀ ਕਾਮਨਾਵਾਂ ਕਰਾਂਗੇ ਕਿ ਦੇਸ਼ ਦੇ ਵਿੱਚ ਰਹਿ ਕੇ ਵੀ ਦੇਸ਼ ਦਾ ਸੁਧਾਰ ਕੀਤਾ ਜਾ ਸਕਦਾ। ਵੀ ਜਦੋਂ ਅਸੀਂ ਇੱਥੋਂ ਇਹ ਲੈ ਕੇ ਵੀ ਇੱਥੇ ਕੁਛ ਵੀ ਹੈ ਨਹੀਂ ਗਾ ਅਤੇ ਅਸੀਂ ਬਾਹਰ ਭੱਜਦੇ ਹਾਂ, ਅਤੇ ਫਿਰ ਦੇਸ਼ ਨੂੰ ਬਚਾਏਗਾ ਕਿਉਂ? ਜਿਹੜੇ ਨੌਜਵਾਨ ਨੇ ਉਹ ਦੇਸ਼ ਦਾ ਭਵਿੱਖ ਹੁੰਦੇ ਨੇ ਅਤੇ ਅਸੀਂ ਵਿਦਿਆਰਥੀਆਂ ਤੋਂ ਇਹ ਉਮੀਦ ਕਰਦੇ ਹਾਂ, ਇਸ ਆਸ ਦੇ ਵਿੱਚ, ਇਸ ਦਿਸ਼ਾ ਦੇ ਵਿੱਚ ਅੱਜ ਦਾ ਜਿਹੜਾ ਹੈਗਾ ਇਹ ਸ਼ਹੀਦੀ ਦਿਹਾੜਾ ਅਸੀਂ ਮਨਾਉਣ ਜਾ ਰਹੇ ਹਾਂ।
ਵਿੱਚ ਦੋ ਤਰ੍ਹਾਂ ਦੇ ਅਸੀਂ ਸੰਦੇਸ਼ ਦੇ ਰਹੇ ਹਾਂ ਦੇ ਸ਼ਹੀਦੀ ਦਿਹਾੜੇ ਦਿਵਸ ਦੇ ਉੱਤੇ। ਇੱਕ ਤਾਂ ਇਹ ਹੈ ਕਿ ਬੱਚਿਆਂ ਨੂੰ ਆਪਣੀ ਵਿਰਾਸਤ ਪਿਛਲੀ ਹੈ ਜਿਹੜੀ ਅੱਗੇ ਤੋਰਨ ਦੇ ਲਈ ਜਿਹੜੀ ਹੈ ਸਾਡੇ ਦਿਹਾੜੇ ਮਨਾਏ ਜਾਂਦੇ ਨੇ ਕਿ ਅੱਗੇ ਜਾਣਕਾਰੀ ਉਹਨਾਂ ਨੂੰ ਮਿਲਦੀ ਰਹੇ। ਦੂਸਰਾ ਸਾਡਾ ਇਤਿਹਾਸ, ਜੋ ਸਾਡੇ ਆਜ਼ਾਦੀ ਸੰਗਰਾਮੀਏ ਨੇ, ਘੁਲਾਟੀ ਨੇ, ਉਹਨਾਂ ਨੇ ਜੋ ਸਾਡੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਅਸੀਂ ਬੱਚਿਆਂ ਤੱਕ ਕਨਵੇ ਕਰ ਸਕੀਏ ਤੇ ਬੱਚੇ ਖੁਦ ਉਹਨੂੰ ਪੜ੍ਹ ਕੇ ਆਉਣ, ਕਿਉਂਕਿ ਸਾਡਾ ਜਿਹੜਾ ਅੱਜ ਦਾ ਫੰਕਸ਼ਨ ਹੈ ਬੱਚੇ ਹੀ ਆਰਗੇਨਾਈਜ਼ ਕਰ ਰਹੇ ਨੇ, ਸਾਰਾ ਕੁਝ ਬੱਚੇ ਆਪਣੀ ਤਿਆਰੀ ਕਰਕੇ ਆਏ ਨੇ। ਇਸ ਕਰਕੇ ਉਹਨਾਂ ਨੂੰ ਆਜ਼ਾਦੀ ਦੇ ਬਾਰੇ, ਸਾਡੇ ਆਜ਼ਾਦੀ ਘੁਲਾਟੀਆਂ ਦੇ ਬਾਰੇ ਤੇ ਸਾਡੀ ਵਿਰਾਸਤ ਦੇ ਬਾਰੇ ਜਾਣਕਾਰੀ ਪ੍ਰਾਪਤ ਹੋਵੇ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.